ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਗੁਲਵਿੰਦਰ ਸਿੰਘ, ਦੌਲਤਪੁਰ, ਸੰਗਰੂਰ, ਪੰਜਾਬ। ਅੱਜ ਸਾਡੇ ਬਹੁਤ ਹੀ ਪਿਆਰ ਵਾਲੇ ਬਾਬਾ ਜੀ, ਬਾਬਾ ਅਵਤਾਰ ਸਿੰਘ ਜੀ ਦਾ ਜਨਮ ਦਿਨ ਹੈ ਜੀ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸਾਰੀ ਸੰਗਤ ਅਰਦਾਸ ਕਰਿਓ, ਬਾਬਾ ਜੀ ਦੀ ਰਹਿੰਦੀ ਜ਼ਿੰਦਗੀ ਵੀ ਸਤਿਗੁਰਾਂ ਦੇ, ਮਹਾਰਾਜ ਸਾਹਿਬ ਦੇ ਚਰਨਾਂ ਵਿੱਚ ਬਤੀਤ ਹੋ ਜਾਵੇ। ਮਹਾਰਾਜ ਸਾਹਿਬ ਕਿਰਪਾ ਕਰਨ ਬਾਬਾ ਜੀ, ਬਾਬਾ ਅਵਤਾਰ ਸਿੰਘ ਜੀ ਕਰਨਾਲ ਵਾਲਿਆਂ ਨੂੰ, ਉਹਨਾਂ ਤੇ ਕਿਰਪਾ ਕਰਨ, ਮਿਹਰ ਕਰਨ, ਰਹਿੰਦੀ ਜ਼ਿੰਦਗੀ ਵੀ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬਤੀਤ ਹੋਵੇ। ਬਾਬਾ ਜੀ, ਦਾਸ ਵੱਲੋਂ, ਦਾਸ ਦੇ ਜਥੇ ਵੱਲੋਂ ਤੁਹਾਨੂੰ ਬਹੁਤ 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 ਜਨਮ ਦਿਨ ਦੀਆਂ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਡੇ ਬਹੁਤ ਹੀ ਹਰਮਨ ਪਿਆਰੇ ਮੇਰੇ ਵੀਰ ਜੀ, ਵੀਰ ਅਵਤਾਰ ਸਿੰਘ ਜੀ ਕੋਮਲ, ਜੋ ਕਰਨਾਲ ਤੋਂ ਹਨ ਤੇ ਉਹਨਾਂ ਦਾ ਅੱਜ ਜਨਮ ਦਿਨ ਹੈ। ਮੇਰੇ ਵੱਲੋਂ ਅਤੇ ਸਾਰੇ ਜਥੇ ਵੱਲੋਂ ਵੀਰ ਜੀਆਂ ਨੂੰ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ। ਜਿੱਦਾਂ ਹੁਣ ਤੱਕ ਵੀਰ ਜੀਆਂ ਦਾ ਬਾਬਾ ਜੋਗਾ ਸਿੰਘ ਜੀਆਂ ਨਾਲ ਬਹੁਤ ਲੰਮੇ ਸਮੇਂ ਤੋਂ ਪਿਆਰ ਨਿਭਿਆ, ਅਰਦਾਸ ਹੈ ਕਿ ਉਸ ਸਥਾਨ ਨਾਲ, ਬਾਬਾ ਜੰਗ ਸਿੰਘ, ਸ਼ਹੀਦ ਬਾਬਾ ਜੰਗ ਸਿੰਘ ਜੀ ਦੇ ਸਥਾਨ ਨਾਲ ਅਤੇ ਬਾਬਾ ਜੋਗਾ ਸਿੰਘ ਜੀ ਮਹਾਰਾਜ ਨਾਲ ਇਦਾਂ ਹੀ ਸਦਾ ਪਿਆਰ ਨਿਭਦਾ ਰਹੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਡੇ ਅਜ਼ੀਜ਼ ਅਵਤਾਰ ਸਿੰਘ ਕੋਮਲ, ਜੋ ਕਿ ਬਾਬਾ ਜੋਗਾ ਸਿੰਘ ਦੇ ਸਥਾਨ ਤੇ ਸੇਵਾਵਾਂ ਨਿਭਾ ਰਹੇ ਨੇ ਤੇ ਉਹਨਾਂ ਦਾ ਜਨਮ ਦਿਨ ਹੈ। ਸਤਿਗੁਰੂ ਪਾਤਸ਼ਾਹ ਜੀ ਚੂਜ਼ ਕਰਦਾ ਹੈ ਸੰਸਾਰ ਦੇ ਉੱਤੇ ਵੀ ਕਿਹਨਾਂ ਕਿਹਨਾਂ ਨੂੰ ਸੰਸਾਰ ਤੇ ਭੇਜ ਕੇ ਮਹਾਰਾਜ ਆਪਣੀਆਂ ਸੇਵਾਵਾਂ ਲੈਣੀਆਂ ਹਨ। ਉਹ ਦਾਸਾਂ ਦੇ ਨਾਲ ਅਤੀ ਪਿਆਰ ਬੱਚੇ ਦਾ, ਕੋਮਲ ਸਾਹਿਬ ਦਾ, ਔਰ ਬਾਬਾ ਜੋਗਾ ਸਿੰਘ ਦੇ ਨਾਲ ਸੇਵਾ ਨਿਭਾਉਂਦੇ ਹਨ। ਉਹ ਸਤਿਗੁਰ ਦਾ ਫਰਮਾਨ ਹੈ ਕਿ ਸਦਾ ਰਹੇ ਕੰਚਨ ਸੀ ਕਾਇਆ, ਕਾਲ ਨਾ ਕਬਹੂੰ ਵਿਆਪੈ। ਬੜੀਆਂ ਬੜੀਆਂ ਅਸੀਸਾਂ ਨੇ ਬੱਚੇ ਨੂੰ ਦਾਸਾਂ ਵੱਲੋਂ। ਕਿ ਕੁੱਤਾ ਮਾਤਾ ਕੀ ਅਸੀਸ, ਨਿਮਖ ਨਾ ਬਿਸਰੋ ਤੁਮਕੋ ਹਰ ਹਰ, ਸਦਾ ਭਜੋ ਜਗਦੀਸ਼। ਦਾਸ ਆਪਣੇ ਵੱਲੋਂ ਅਵਤਾਰ ਸਿੰਘ ਕੋਮਲ, ਜੋ ਕਿ ਬਾਬਾ ਜੀ ਨਾਲ ਕੀਰਤਨ ਦੀਆਂ ਸੇਵਾਵਾਂ ਨਿਭਾਉਂਦੇ ਹਨ ਔਰ ਬਹੁਤ ਇੱਕ ਅੱਛੇ ਵਿਚਾਰਾਂ ਵਾਲੇ, ਬਹੁਤ ਸੂਝਵਾਨ ਔਰ ਬੜੇ ਇੱਕ ਪਿਆਰ ਵਾਲੀ ਮੂਰਤ ਹੈ। ਜਿਨ੍ਹਾਂ ਦਾ ਨਾਂ ਹੀ ਕੋਮਲ ਹੈ ਤੇ ਉਹਨਾਂ ਦੇ ਪ੍ਰਤੀ ਤਾਂ ਕੋਈ ਕਿਸੇ ਪ੍ਰਕਾਰ ਦਾ ਸ਼ੱਕ ਸ਼ੁਬਾ ਰਹਿ ਨਹੀਂ ਜਾਂਦਾ। ਤੇ ਸਤਿਗੁਰੂ ਦੇ ਚਰਨਾਂ 'ਚ ਅਰਦਾਸ ਹੈ ਕਿ ਮਹਾਰਾਜ ਕਿਰਪਾ ਕਰਨ, ਬਖਸ਼ਿਸ਼ ਕਰਨ, ਬੱਚੇ ਅਵਤਾਰ ਸਿੰਘ ਕੋਮਲ ਨੂੰ ਸਦਾ ਆਪਣੀ ਮਹਾਰਾਜ ਚੜ੍ਹਦੀ ਕਲਾ ਰੱਖਣ ਔਰ ਰਹਿਣੀ ਬਹਿਣੀ ਬਖਸ਼ੇ, ਗੁਰੂ ਕਿਰਪਾ ਕਰੇ, ਬਖਸ਼ਿਸ਼ ਕਰੇ। ਬਹੁਤ ਬਹੁਤ ਅਸੀਸਾਂ ਨੇ। ਤੇ ਪਾਉਂਟਾ ਸਾਹਿਬ ਤੋਂ ਆ ਰਹੇ ਸੀ, ਪਾਉਂਟਾ ਸਾਹਿਬ ਤੋਂ ਆਉਂਦਿਆਂ ਸੁਣਿਆ ਕਿ ਬੱਚੇ ਦੇ ਲਈ ਅਸੀਸ ਦੀ ਬਖਸ਼ਿਸ਼ ਕਰੇ ਮਹਾਰਾਜ ਤੇ ਕਿਰਪਾ ਕਰੇ, ਬੱਚੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਸਦਾ ਚੜ੍ਹਦੀ ਕਲਾ, ਲੰਬੀਆਂ ਉਮਰਾਂ ਤੇ ਇਸੇ ਤਰ੍ਹਾਂ ਗੁਰੂ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਜੁੜ ਬੈਠ ਉਸ ਆਪਣੇ ਮਾਲਕ ਦੀ ਸਿਫਤ ਸਾਲਾਹ ਕਰਦੇ ਰਹਿਣ। ਬੜੀਆਂ ਬੜੀਆਂ ਅਸੀਸਾਂ, ਸ਼ੁਭ ਕਾਮਨਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ ਕੋਮਲ ਬਾਬਾ ਜੀ, ਸਤਿ ਸ਼੍ਰੀ ਅਕਾਲ। ਤੁਹਾਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਮੇਰੇ ਵੱਲੋਂ ਬਾਬਾ ਜੀ ਤੁਹਾਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਮੈਂ ਹੁਣੇ ਜੌਬ ਤੋਂ ਆਈ ਸੀ, ਮੈਨੂੰ ਸਵੇਰੇ ਤੁਹਾਡੇ ਸਟੇਟਸ ਦੇਖੇ ਸੀ ਕਿ ਬਾਬਾ ਜੀ ਦਾ ਬਰਥਡੇ ਹੈ ਤੇ ਮੈਂ ਕਿਹਾ ਚਲੋ ਵਿਸ਼ ਕਰੀਏ ਬਾਬਾ ਜੀ ਨੂੰ। ਹੋਰ ਤੁਸੀਂ ਠੀਕ ਠਾਕ ਹੋ? ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਕ ਵਾਰੀ ਫੇਰ ਹੈਪੀ ਬਰਥਡੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਅਵਤਾਰ ਸਿੰਘ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਜਨਮ ਦਿਨ ਦੀਆਂ ਦਾਸ ਵੱਲੋਂ ਤੇ ਸਾਡੇ ਸਤਿਕਾਰਯੋਗ ਮਹਾਂਪੁਰਸ਼ ਬਾਬਾ ਗੁਰਮੀਤ ਸਿੰਘ ਜੀ ਕਰਨਾਲ ਵਾਲੇ ਤੇ ਤੁਹਾਨੂੰ
ਬਹੁਤ ਬਹੁਤ ਵਧਾਈਆਂ। ਗੁਰੂ ਮਹਾਰਾਜ ਕਿਰਪਾ ਕਰਨ, ਚੜ੍ਹਦੀਆਂ ਕਲਾ ਬਖਸ਼ਣ।
ਤੁਹਾਨੂੰ ਯਾਦ ਕਰ ਰਹੇ ਸੀ ਬੈਠੇ ਤੇ ਮਹਾਂਪੁਰਸ਼ ਬਾਬਾ ਜੋਗਾ ਸਿੰਘ ਜੀ ਦੀ ਸੇਵਾ ਵਿੱਚ ਤੁਸੀਂ ਲੱਗੇ ਰਹੋ ਤੇ ਸਤਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ਣ ਤੇ ਤੰਦਰੁਸਤੀਆਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
अवतार सिंह कोमल जी से, जो करनाल के हैं पंजाब में। तो कल यानी 8 अप्रैल को अवतार सिंह कोमल जी का बर्थडे है। बहुत अच्छे भजन गायक हैं ये, बहुत अच्छे सिंगर हैं, बहुत अच्छी आवाज और सबसे बड़ी बात ये है कि अवतार सिंह जी जो हैं, बहुत अच्छे इंसान हैं। तो अवतार जी, wish you very very happy birthday। कल यानी 8 अप्रैल को आपका बर्थडे है। हम सब लोग मुबारकबाद देते हैं आपको और ये रोजे का पाक महीना चल रहा है, आपके लिए दुआएं करता हूं कि मालिक आपको लंबी उम्र दे और खूब कामयाबी दे। तो wish you very very happy birthday। अपना ख्याल रखिएगा। Thank you so much।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮ ਦੀ ਮਾਇਨਾਜ਼ ਸ਼ਖਸੀਅਤ, ਬਹੁਤ ਹੀ ਸਤਿਕਾਰਯੋਗ, ਹਰਮਨ ਪਿਆਰੇ, ਗੁਰੂ ਘਰ ਦੇ ਮਹਾਨ ਕੀਰਤਨੀਏ ਸਤਿਕਾਰਯੋਗ ਸੰਤ ਅਵਤਾਰ ਸਿੰਘ ਜੀ ਕੋਮਲ ਸਾਹਿਬ ਜੀ ਨੂੰ ਦਾਸ ਗਿਆਨੀ ਲਖਵਿੰਦਰ ਸਿੰਘ ਪਾਰਸ ਦੇ ਢਾਡੀ ਜਥੇ ਵੱਲੋਂ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਲੰਮੀਆਂ ਉਮਰਾਂ ਮਾਣੋ ਜੀ, ਚੜ੍ਹਦੀ ਕਲਾ ਦੇ ਵਿੱਚ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਅਵਤਾਰ ਸਿੰਘ ਜੀ ਮਹਾਰਾਜ, ਤੁਹਾਨੂੰ ਬਹੁਤ ਬਹੁਤ ਵਧਾਈਆਂ ਜਨਮ ਦਿਨ ਦੀਆਂ। ਗੁਰੂ ਸਾਹਿਬ ਰਹਿੰਦੀ ਜ਼ਿੰਦਗੀ ਤੁਹਾਡੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪਣੇ ਚਰਨਾਂ ਨਾਲ ਨਿਭਾ ਕੇ ਰੱਖਣ, ਜੋੜ ਕੇ ਰੱਖਣ। ਸਤਿਕਾਰਯੋਗ ਮਹਾਂਪੁਰਸ਼ ਬਾਬਾ ਜੋਗਾ ਸਿੰਘ ਜੀ, ਇਸੇ ਤਰ੍ਹਾਂ ਤੁਸੀਂ ਉਹਨਾਂ ਮਹਾਂਪੁਰਸ਼ਾਂ ਦੀ ਸੇਵਾ ਕਰਦੇ ਰਹੋ ਤੇ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ ਤੁਹਾਡੇ ਤੇ। ਬਹੁਤ ਨਿਮਰਤਾ ਔਰ ਬਹੁਤ ਪਿਆਰ ਆ। ਸਦਾ ਜਿਉਂਦੇ ਵਸਦੇ ਰਹੋ, ਖੁਸ਼ ਰਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੰਗ ਸਿੰਘ ਜੀ ਕਰਨਾਲ ਵਾਲਿਆਂ ਵੱਲੋਂ ਵਰਸਾਏ ਮਹਾਂਪੁਰਸ਼ ਬਾਬਾ ਜੋਗਾ ਸਿੰਘ ਜੀ ਕਰਨਾਲ ਵਾਲੇ ਮਹਾਂਪੁਰਸ਼ਾਂ ਦੇ ਨਾਲ ਹਰ ਪਲ ਰਹਿਣ ਵਾਲੇ ਬਾਬਾ ਕੋਮਲ ਜੀ, ਬਹੁਤ ਪਿਆਰੇ ਮੇਰੇ ਵੀਰ ਜੀ ਅਵਤਾਰ ਸਿੰਘ ਜੀ ਕੋਮਲ ਜੀ, ਬਾਬਾ ਜੀ, ਆਪ ਜੀ ਨੂੰ ਦਾਸ ਦੇ ਜਥੇ ਵੱਲੋਂ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਸਤਿਗੁਰੂ ਜੀ ਦੀ ਅੰਮ੍ਰਿਤਮਈ ਬਾਣੀ ਦਾ ਫਰਮਾਨ ਹੈ, ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਬਿਸਰੋ ਤੁਮਕੋ ਹਰ ਹਰ, ਸਦਾ ਭਜੋ ਜਗਦੀਸ਼। ਮਹਾਰਾਜ ਜੀ ਦੀ ਗੁਰਬਾਣੀ ਦੇ ਅਨੇਕਾਂ ਫਰਮਾਨ ਨੇ, ਜੀਵਤ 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 ਰਹੋ, ਰਾਮ ਰਸਾਇਣ ਨਿਤ ਉਠ ਪੀਵੋ। ਸਾਡੀ ਗੁਰੂ ਚਰਨਾਂ ਵਿੱਚ ਅਰਦਾਸ ਹੈ ਬਾਬਾ ਕੋਮਲ ਜੀ, ਸਤਿਗੁਰੂ ਆਪ ਜੀ ਨੂੰ ਲੰਮੀਆਂ ਉਮਰਾਂ, ਦੇਸ਼ ਕੌਮ ਦੇ ਨਾਲ ਪਿਆਰ, ਜਿਹੜੀ ਸੇਵਾ ਆਪ ਦੀ ਸੰਗਤਾਂ ਦੀ ਹਰ ਪਲ ਕਰਦੇ ਹੋ, ਮਹਾਰਾਜ ਕਿਰਪਾ ਕਰਨ, ਇਹ ਸੇਵਾ ਸਤਿਗੁਰ ਆਪ ਕੋਲੋਂ ਸੇਵਾਵਾਂ ਲੈਂਦੇ ਰਹਿਣ। ਮਹਾਰਾਜ ਆਪ ਜੀ ਨੂੰ ਸਦਾ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਦਾਸ ਦੇ ਜਥੇ ਵੱਲੋਂ ਆਪ ਜੀ ਨੂੰ ਬਹੁਤ ਬਹੁਤ ਵਧਾਈਆਂ। ਗੁਰੂ ਕਿਰਪਾ ਕਰੇ, ਮਹਾਰਾਜ ਆਪ ਜੀ ਨੂੰ ਤੰਦਰੁਸਤੀ, ਚੜ੍ਹਦੀ ਕਲਾ, ਦੇਹ ਅਰੋਗਤਾ ਸਤਿਗੁਰੂ ਬਖਸ਼ਿਸ਼ ਕਰਨ। ਇਸੇ ਤਰ੍ਹਾਂ ਪੰਥ ਦੀ ਸਤਿਗੁਰ ਆਪ ਜੀ ਕੋਲੋਂ ਸੇਵਾ ਲੈਂਦੇ ਰਹਿਣ। ਬਾਬਾ ਕੋਮਲ ਜੀ, ਆਪ ਜੀ ਨੂੰ ਬਹੁਤ ਬਹੁਤ ਦਾਸ ਦੇ ਜਥੇ ਵੱਲੋਂ ਵਧਾਈਆਂ। ਮਹਾਰਾਜ ਆਪ ਜੀ ਦੇ ਅੰਗ ਸੰਗ ਸਹਾਈ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਹਰਮਨ ਪਿਆਰੇ, ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਅਵਤਾਰ ਸਿੰਘ ਜੀ ਕੋਮਲ ਸਾਹਿਬ ਦਿੱਲੀ ਵਾਲੇ ਮਹਾਂਪੁਰਸ਼, ਜੋ ਕਿ ਕਰਨਾਲ ਬਾਈਪਾਸ ਸੰਤ ਬਾਬਾ ਜੋਗਾ ਸਿੰਘ ਮਹਾਂਪੁਰਸ਼ਾਂ ਦੇ ਕੋਲ ਬਾਬਾ ਜੀ ਦੇ ਅੰਗ ਰੱਖਿਅਕ ਨੇ, ਮਹਾਨ ਸੇਵਾ ਕਰ ਰਹੇ ਨੇ। ਬਾਬਾ ਜੀ ਦਾ ਅੱਜ ਜਨਮ ਦਿਨ ਹੈ। ਮੈਂ ਬਾਬਾ ਜੀ ਨੂੰ ਨੂਰ ਪਰਿਵਾਰ ਵੱਲੋਂ, ਆਪਣੇ ਢਾਡੀ ਜਥੇ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਰਹਿੰਦੀ ਜ਼ਿੰਦਗੀ ਬਾਬਾ ਜੀ ਦੀ ਇਸੇ ਤਰ੍ਹਾਂ ਗੁਰਬਾਣੀ ਕੀਰਤਨ ਕਰਦਿਆਂ, ਨਿਤਨੇਮ ਕਰਦਿਆਂ, ਸਤਿਗੁਰ ਦੀ ਸੰਗਤਾਂ ਦੀ ਸੇਵਾ ਕਰਦਿਆਂ ਬਤੀਤ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।